ਸਮਝਦਾ ਹਾਂ ਕਿ ਪਿਛਲੀ ਚਾਰ ਪੰਜ ਦਹਾਈਆਂ 'ਚ ਇਹ ਸਭ ਤੋਂ ਨਾਪਾਕ ਹਰਕਤ ਹੈ, ਸਭ ਤੋਂ ਗਿਰੀ ਹੋਈ ਹਰਕਤ ਹੈ ਔਰ ਇੱਕ ਐਸਾ ਮਤਲਬ ਘਿਨੌਣਾ ਕੰਮ ਹੈ ਕਿ ਜਿਹਦੀ ਨਿੰਦਾ ਦੇ ਲਈ ਇਸ ਵਾਰ ਸ਼ਬਦ ਜਿਹੜੇ ਉਹ ਘੱਟ ਪੈ ਗਏ। ਉਹ ਇਸ ਲਈ ਕਿਉਂਕਿ ਅ, ਅਗਰ ਕੋਈ ਬੰਦਾ ਕਿਸੇ ਅ, ਨਿਹੱਥਿਆਂ ਦੇ ਉੱਤੇ ਔਰ ਐਸੇ ਲੋਕਾਂ ਤੇ ਜਿਹੜੇ ਆਪਣੇ ਘਰਾਂ ਤੋਂ ਇੰਨੀ ਦੂਰ ਸਿਰਫ ਰਾਹਤ ਲੈਣ ਲਈ, ਘੁੰਮਣ ਦੇ ਲਈ ਉੱਥੇ ਪਹੁੰਚੇ, ਕੋਈ ਆਪਣੇ ਬੀਵੀ ਬੱਚਿਆਂ ਨਾਲ, ਕੋਈ ਮਾਂ-ਬਾਪ ਨਾਲ, ਕੋਈ ਭਾਈ ਭੈਣਾਂ ਨਾਲ, ਕੋਈ ਮੀਆਂ ਬੀਵੀ, ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਤੇ ਮੈਂ ਸਮਝਦਾ ਕਿ ਇਨਸਾਨੀਅਤ ਤੋਂ ਵੀ ਗਿਰੀ ਹੋਈ ਹਰਕਤ ਹੈ। ਭਾਰਤ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਅ, ਕਿਤੇ ਨਾ ਕਿਤੇ ਇਸ ਮੁਕੱਦਮੇ ਦੇ ਵਿੱਚ ਦਸ ਦਿਨ ਦੇ ਵਿੱਚ ਫੈਸਲਾ ਆਉਣਾ ਚਾਹੀਦਾ ਹੈ ਔਰ ਦੇਸ਼ ਦੇ ਸਾਹਮਣੇ ਅੱਤਵਾਦੀਆਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਸਰੇ ਬਾਜ਼ਾਰ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਅਸੀਂ ਇਹ ਸੁਨੇਹਾ ਭੇਜ ਸਕੀਏ। ਕਿਉਂਕਿ ਤੁਸੀਂ ਇਹ ਦੇਖੋ ਕਿ ਉਹਨਾਂ ਨੇ ਲੋਕਾਂ ਨੂੰ ਇਹ ਪੁੱਛਿਆ ਵੀ ਤੁਹਾਡਾ ਧਰਮ ਕੀ ਹੈ, ਤੁਹਾਡਾ ਨਾਂ ਕੀ ਹੈ, ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ। ਤੇ ਉਹਦੇ ਬਾਅਦ ਉਹਨਾਂ ਨੂੰ ਜਿਹੜੇ ਦੋ ਮੁਸਲਮਾਨਾਂ ਨੇ, ਅ, ਮੈਂ ਪੜ੍ਹ ਰਿਹਾ ਸੀ ਕਿ ਉਹਨਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਗੋਲੀ ਮਾਰ ਦਿੱਤੀ ਗਈ। ਤੇ ਇਹਦਾ ਮਤਲਬ ਇਹ ਹੈ ਕਿ ਉਹਨਾਂ ਦਾ ਅੱਤਵਾਦੀਆਂ ਦਾ ਜਿਹੜਾ ਧਰਮ ਹੈ ਉਹ ਨਾ ਇਸਲਾਮ ਹੈ ਨਾ ਕੁਛ ਹੋਰ ਹੈ, ਉਹ ਅਧਰਮੀ ਨੇ। ਉਹਨਾਂ ਦਾ ਸੁਨੇਹਾ ਦੇਸ਼ ਨੂੰ ਤਾਂ ਇਹ ਜਾ ਰਿਹਾ ਅੱਤਵਾਦ ਵੱਲੋਂ ਕਿ ਤੁਸੀਂ ਹਿੰਦੂ ਮੁਸਲਮਾਨ ਆਪਸ ਦੇ ਵਿੱਚ ਨਫ਼ਰਤ ਕਰੋ, ਲੇਕਿਨ ਸਾਡਾ ਕੰਮ ਹੈ ਕਿ ਅਸੀਂ ਅੱਤਵਾਦ ਦੀ ਵਿਰੋਧਤਾ ਕਰਦੇ ਹੋਏ ਇਸ ਗੱਲ ਨੂੰ ਆਮ ਕਰੀਏ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦ ਦੀ ਜਿਹੜੀ ਸਾਜ਼ਿਸ਼ ਹੈ ਉਹ ਸਿਰਫ ਚੰਦ ਲੋਕਾਂ ਨੂੰ ਮਾਰਨਾ ਹੀ ਨਹੀਂ ਸੀ, ਬਲਕਿ ਕਰੋੜਾਂ ਲੋਕਾਂ ਦੇ ਦਿਲਾਂ 'ਚ ਨਫ਼ਰਤ ਵੀ ਬਣਾਉਣਾ ਜਿਹੜਾ ਹੈ ਉਹਨਾਂ ਦਾ ਕੰਮ ਹੈ। ਇਸ ਲਈ ਭਾਰਤ ਸਰਕਾਰ ਨੂੰ ਇਹ ਚਾਹੀਦਾ ਕਿ ਪੂਰੇ ਦੇਸ਼ ਦੇ ਲੋਕਾਂ ਨੂੰ ਨਾਲ ਲੈ ਕੇ ਦ੍ਰਿੜਤਾ ਦੇ ਨਾਲ ਇੱਕ ਅੱਤਵਾਦ ਦੇ ਖਿਲਾਫ ਮੁਹਿੰਮ ਚਲਾਉਣ ਔਰ ਇਹਦਾ ਖਾਤਮਾ ਹੋਣਾ ਜਿਹੜਾ ਉਹ ਸਮੇਂ ਦੀ ਬਹੁਤ ਬੜੀ ਜ਼ਰੂਰਤ ਹੈ। ਸਟੇਟ ਗੌਰਮੈਂਟ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ ਇਹਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ, ਕਿਉਂਕਿ ਇਸ ਹਮਲੇ ਦੇ ਨਾਲ ਅ, ਪੂਰੇ ਦੇਸ਼ ਦੇ ਵਿੱਚ ਹੀ ਅ, ਅਗਰ ਆਪਾਂ ਕੱਲ੍ਹ ਰਾਤ ਤੋਂ ਹੀ ਦੇਖਾਂਗੇ ਤੇ ਹਰ ਬੰਦੇ ਨੂੰ ਦੁੱਖ ਹੋਇਆ, ਤਕਲੀਫ ਹੋਈ ਹੈ ਔਰ ਦੇਸ਼ ਦੇ ਮੁਸਲਮਾਨਾਂ ਨੂੰ ਵੀ ਓਨਾ ਹੀ ਦੁੱਖ ਹੈ ਜਿੰਨਾ ਕਿ ਗੈਰ ਮੁਸਲਿਮਾਂ ਨੂੰ ਹੈ। ਲੇਕਿਨ ਸਾਨੂੰ ਡਬਲ ਦੁੱਖ ਇਹ ਵੀ ਹੈ ਨਾਲ ਕਿ ਇਸ ਹਮਲੇ ਦੇ ਨਾਲ ਨਾਲ ਉਹਨਾਂ ਨੇ ਇਸਲਾਮ ਨੂੰ ਔਰ ਮੁਸਲਮਾਨਾਂ ਨੂੰ ਵੀ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਅੱਤਵਾਦੀਆਂ ਨੇ। ਤੇ ਕਿਤੇ ਨਾ ਕਿਤੇ ਅ, ਸਾਨੂੰ ਇਹ ਸਾਡਾ ਇਹ ਹੱਕ ਬਣਦਾ ਹੈ ਕਿ ਅਸੀਂ ਅੱਤਵਾਦ ਦੇ ਖਿਲਾਫ ਖੁੱਲ੍ਹ ਕੇ ਫਰੰਟ ਲਾਈਨ ਦੇ ਉੱਤੇ ਆਈਏ ਔਰ ਅੱਤਵਾਦੀਆਂ ਨੂੰ ਵੀ ਇਹ ਸੁਨੇਹਾ ਦਈਏ ਕਿ ਤੁਹਾਡੀ ਗੁੰਡਾਗਰਦੀ ਜਿਹੜੀ ਹੈ ਉਹ ਚੱਲਣ ਨਹੀਂ ਦਿਆਂਗੇ। ਔਰ ਕਿਸੇ ਨਾ ਕਿਸੇ ਤਰ੍ਹਾਂ ਸਰਕਾਰ ਨੂੰ ਇਹ ਚਾਹੀਦਾ ਕਿ ਇਸ ਕਾਂਡ ਦੇ ਮੁਲਜ਼ਮਾਂ ਨੂੰ ਫੜ ਕੇ ਜਿਹੜਾ ਉਹ ਸਰੇ ਬਾਜ਼ਾਰ ਲੋਕਾਂ ਨੂੰ ਬੁਲਾ ਕੇ ਜਨਤਕ ਤੌਰ ਤੇ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਣੀ ਚਾਹੀਦੀ। ਹਮਸਾਇਆ ਦੇਸ਼ ਜਿਹੜਾ ਸਾਡਾ ਉਹ ਪਿਛਲੇ ਪਝੱਤਰ ਸਾਲਾਂ ਤੋਂ ਅ, ਪੜੋਸੀ ਦਾ ਹੱਕ ਹੀ ਨਹੀਂ ਅਦਾ ਕਰ ਸਕਿਆ। ਉਹਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਤੁਸੀਂ ਇਹ ਦੇਖੋ, ਕੋਈ ਵੀ ਮੈਂ ਹੋਵਾਂ, ਤੁਸੀਂ ਹੋਵੋ, ਜਿਹਨਾਂ ਦੇ ਪੜੋਸੀ ਗੰਦੇ ਅਗਰ ਹੋਣਗੇ ਤੇ ਉਹ ਜ਼ਾਹਿਰ ਜਿਹੀ ਗੱਲ ਹੈ ਪਰੇਸ਼ਾਨ ਰਹਿਣਗੇ। ਤੇ ਮੈਂ ਸਮਝਦਾ ਇੱਕ ਨਾਪਾਕ ਪੜੋਸੀ ਸਾਡੇ ਪੱਲੇ ਪਿਆ ਤੇ ਉਹਨੇ ਅੱਜ ਤੱਕ ਸਿਵਾਏ ਨਫ਼ਰਤ ਦੇ, ਸਿਵਾਏ ਖੂਨ ਦੇ ਹੋਰ ਕੁਝ ਨਹੀਂ ਦਿੱਤਾ ਔਰ ਆਪ ਵੀ ਉਹ ਅ, ਅੱਤਵਾਦ ਤੋਂ ਗ੍ਰਸਤ ਹੈ ਪੂਰੀ ਤਰ੍ਹਾਂ। ਤੇ ਕਿਤੇ ਨਾ ਕਿਤੇ ਕੁਰਾਨ ਸ਼ਰੀਫ ਨੇ ਤਾਂ ਇਹ ਕਿਹਾ ਅੱਲਾਹ ਤਾਲਾ ਨੇ ਕਿ ਅਗਰ ਤੁਸੀਂ ਇੱਕ ਨਾਹਕ ਬੰਦੇ ਨੂੰ ਮਾਰ ਦਿੱਤਾ ਤੇ ਇੰਝ ਹੈ ਜੈਸੇ ਤੁਸੀਂ ਪੂਰੀ ਇਨਸਾਨੀਅਤ ਦਾ ਕਤਲ ਕਰ ਦਿੱਤਾ ਹੋਵੇ। ਤੇ ਇਸ ਲਈ ਜਿਸ ਧਰਮ ਨੇ ਕੋਈ ਇੱਕ ਬੰਦੇ ਦੇ ਕਤਲ ਨੂੰ ਇਨਸਾਨੀਅਤ ਦਾ ਕਤਲ ਕਰਾਰ ਦਿੱਤਾ ਹੋਵੇ, ਉਸ ਧਰਮ ਵੱਲੋਂ ਇਹ ਕਹਿ ਦੇਣਾ ਕਿ ਅਸੀਂ ਉਸ ਧਰਮ ਦੇ ਮੰਨਣ ਵਾਲੇ ਹਾਂ ਔਰ ਤੁਹਾਨੂੰ ਤੁਹਾਡੇ ਧਰਮ ਦੀ ਵਜ੍ਹਾ ਨਾਲ ਮਾਰ ਰਹੇ, ਤੇ ਮੈਂ ਸਮਝਦਾ ਕਿ ਇਹ ਵੀ ਇੱਕ ਸ਼ੜਯੰਤਰ ਹੈ, ਇੱਕ ਸਾਜ਼ਿਸ਼ ਹੈ ਜਿਹੜਾ ਕਿ ਦੇਸ਼ ਦੇ ਖਿਲਾਫ ਰਚੀ ਗਈ ਹੈ।
ਭਾਰਤ ਸਰਕਾਰ ਨੂੰ ਕੀ ਅਪੀਲ ਹੈ ਜਾਂ ਜਿਹੜੇ ਅੱਤਵਾਦੀ ਹੈ ਉਹਨਾਂ ਨੂੰ ਕੀ ਸਜ਼ਾ ਮਿਲਣੀ?
ਭਾਰਤ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਹੁਣ ਤੱਕ ਜਿੰਨੇ ਅੱਤਵਾਦੀ ਫੜੇ ਗਏ ਉਹਨਾਂ ਨੂੰ ਮਹਿਮਾਨ ਬਣਾ ਕੇ ਜੇਲ੍ਹਾਂ 'ਚ ਰੱਖਿਆ ਤੇ ਬੜਾ ਲੰਬਾ ਸਮਾਂ ਗੁਜ਼ਰਿਆ, ਉਹਨਾਂ ਨੂੰ ਫਿਰ ਸਜ਼ਾ ਦਿੱਤੀ ਗਈ। ਇਸ ਮੁਕੱਦਮੇ ਦੇ ਵਿੱਚ ਫਾਸਟ ਟਰੈਕ ਅਦਾਲਤ ਬੁਲਾਈ ਜਾਵੇ, ਦਸ ਦਿਨ ਦੇ ਵਿੱਚ ਮੁਕੱਦਮੇ ਦਾ ਫੈਸਲਾ ਕਰੋ ਔਰ ਜਨਤਕ ਤੌਰ ਦੇ ਉੱਤੇ ਇਹਨਾਂ ਨੂੰ ਫਾਂਸੀ ਦਿਓ। ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਸ਼ੈਲਟਰ ਦਿੱਤਾ ਉਹਨਾਂ ਨੂੰ ਵੀ, ਜਿਹੜੇ ਕੋਈ ਇਹਨਾਂ ਦੀ ਉੱਥੇ ਹਿਮਾਇਤ ਕਰਦੇ। ਇਹ ਪਹਿਲੀ ਦਫਾ ਹੈ, ਤੁਸੀਂ ਅੱਜ ਕਸ਼ਮੀਰ ਦੇ ਅਖਬਾਰ ਜਾਂ ਸੋਸ਼ਲ ਮੀਡੀਆ ਅਗਰ ਚੱਕੋਗੇ ਤੇ ਇਹ ਐਸੀ ਘਟਨਾ ਹੈ ਕਿ ਕਸ਼ਮੀਰ ਦੇ ਲੱਖਾਂ ਮੁਸਲਮਾਨਾਂ ਨੇ ਅੱਜ ਬੰਦ ਕੀਤਾ ਉੱਥੇ। ਉੱਥੇ ਦੇ ਗ੍ਰੈਂਡ ਮੁਫਤੀ ਦਾ ਮੈਂ ਰਾਤ ਬਿਆਨ ਸੁਣ ਰਿਹਾ ਸੀ ਔਰ ਉੱਥੇ ਦੀ ਮਸਜਿਦਾਂ 'ਚ ਐਲਾਨ ਕੀਤਾ ਗਿਆ ਕਿ ਐਡਾ ਵੱਡਾ ਜ਼ੁਲਮ ਕੀਤਾ ਗਿਆ ਹੈ ਕਿ ਅਸੀਂ ਰੋਸ ਵਜੋਂ ਅੱਜ ਪੂਰਾ ਕਸ਼ਮੀਰ ਜਿਹੜਾ ਹੈ ਉਹ ਬੰਦ ਹੈ। ਤੇ ਇਸ ਦਾ ਇਹ ਇਸ ਗੱਲ ਦਾ ਸੁਨੇਹਾ ਹੈ ਕਿ ਹਿੰਦੂ ਔਰ ਮੁਸਲਮਾਨਾਂ 'ਚ ਨਫ਼ਰਤ ਫੈਲਾਉਣ ਦੀ ਕੋਈ ਸਾਜ਼ਿਸ਼ ਜਿਹੜੀ ਹੈ ਉਹ ਕਾਮਯਾਬ ਨਹੀਂ ਹੋਈ।